ਵੀ ਰਾਜਨੀਤੀ ਨਾਲੋਂ ਵੱਡੀ ਵੀ ਇੱਕ ਸਮਾਜਨੀਤੀ ਹੈ। ਤੁਸੀਂ ਰਾਜਨੀਤੀ 'ਚ ਹਿੱਸਾ ਲਓ ਜਾਂ ਨਾ ਲਓ, ਲੇਕਿਨ ਸਮਾਜਨੀਤੀ ਸਾਨੂੰ ਸਮਝਣੀ ਵੀ ਜ਼ਰੂਰੀ ਆ, ਉਹਦੇ ਵਿੱਚ ਸਾਨੂੰ ਪਾਰਟਿਸਿਪੇਸ਼ਨ ਕਰਨਾ ਜ਼ਰੂਰੀ ਹੈ। ਹੁਣ ਮੈਂ ਦੂਸਰੀ ਗੱਲ ਤੇ ਆਉਣਾ ਬਈ ਆਰਗੇਨਾਈਜੇਸ਼ਨ ਬਣ ਗਈ, ਮਸਲੇ ਹੱਲ ਹੋਣ ਲੱਗ ਪਏ, ਸਾਰਾ ਕੁਝ ਹੋਣ ਲੱਗ ਪਿਆ, ਲੇਕਿਨ ਆਮ ਆਵਾਮ ਨੂੰ ਕੀ ਫਾਇਦਾ? ਆਮ ਆਵਾਮ ਨੂੰ ਕੀ ਫਾਇਦਾ ਹੋ ਸਕਦਾ? ਸਾਡੇ ਪੰਜਾਬ ਨੂੰ ਕੀ ਫਾਇਦਾ ਹੋ ਸਕਦਾ? ਸਾਡੇ ਦੇਸ਼ ਨੂੰ ਕੀ ਫਾਇਦਾ ਹੋ ਸਕਦਾ? ਈਵਨ ਕਿ ਪੂਰੀ ਦੁਨੀਆ 'ਚ ਅਸੀਂ ਕੀ ਰੋਲ ਨਿਭਾ ਸਕਦੇ ਹਾਂ? ਉਹਦੇ ਵਿੱਚ ਅਸੀਂ ਇੱਕ ਏਜੰਡਾ ਕੋਟ ਕੀਤਾ ਜਿਹੜਾ ਸੀਗਾ ਸ਼ਾਂਤੀ, ਸਦਭਾਵਨਾ ਔਰ ਸਾਂਝੀਵਾਲਤਾ ਦਾ ਫਲਸਫੇ ਦਾ ਪ੍ਰਚਾਰ ਪ੍ਰਸਾਰ ਕਰਨਾ, ਜੋ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਜਗਤ ਗੁਰੂ ਸ੍ਰੀ ਗੁਰਦਾਸ ਮਹਾਰਾਜ ਜੀ, ਬਾਬਾ ਫਰੀਦ ਜੀ, ਉਹਨਾਂ ਸੰਤਾਂ ਮਹਾਂਪੁਰਸ਼ਾਂ ਦਾ ਫਲਸਫਾ ਸਾਡਾ ਨਹੀਂ ਹੈ। ਅਸੀਂ ਤਾਂ ਸਿਰਫ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ। ਪਹਿਲਾਂ ਤਾਂ ਜ਼ੋਰਦਾਰ ਤਾੜੀ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਨਾਂ ਤੇ ਮਾਰੋ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਂਝੀਵਾਲਤਾ ਦਾ ਫਲਸਫਾ ਦੁਨੀਆ ਵਿੱਚ ਪ੍ਰਚਾਰਿਆ, ਪ੍ਰਸਾਰਿਆ ਔਰ ਜਿਹਦਾ ਨੀਂਹ ਪੱਥਰ ਪੰਜਾਬ ਤੋਂ ਰੱਖਿਆ ਗਿਆ। ਅੱਜ ਅਗਰ ਪੰਜਾਬ ਦਾ ਪੂਰੇ ਵਰਲਡ 'ਚ ਨਾਮ ਆ ਤੇ ਉੱਥੇ ਕਹਿੰਦੇ ਵੀ ਇੱਥੇ ਸਾਰੇ ਧਰਮਾਂ ਦੇ ਲੋਕ, ਸਾਰੇ ਫਿਰਕਿਆਂ ਦੇ ਲੋਕ ਇੱਕ ਗੁਲਦਸਤੇ ਦੀ ਤਰ੍ਹਾਂ ਰਹਿੰਦੇ, ਜਿਹੜਾ ਆਪਾਂ ਦੇਖ ਰਹੇ ਹਾਂ। ਇਹ ਸ਼ਾਇਦ ਹੋਰ ਸਟੇਟਾਂ 'ਚ ਨਹੀਂ ਮਿਲਦਾ ਇੱਦਾਂ। ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਾਰੇ ਆ ਭਾਈ ਭਾਈ। ਅਸੀਂ ਫਿਰ ਉਹ ਏਜੰਡਾ ਕੋਟ ਕੀਤਾ ਵੀ ਕਿਉਂ ਨਾ ਉਹ ਪ੍ਰਚਾਰ ਪ੍ਰਸਾਰ ਕੀਤਾ ਜਾਵੇ ਤਾਂ ਕਿ ਆਮ ਲੋਕਾਂ ਤੱਕ ਸਾਡੇ ਜਿਹੜੋ ਸੰਤ ਸਮਾਜ ਦੀ ਜਿਹੜੀ ਪਰਿਭਾਸ਼ਾ ਵਾ ਜਾਂ ਉਹਦੀ ਜਿਹੜੀ ਪਿਕਚਰ ਵਾ, ਉਹ ਸਹੀ ਜਾਵੇ।